ਜਲਦੀ ਆ ਜਾਓ, ਜਲਦੀ, ਮਹੂਰਤ ਨਿਕਲ ਰਿਹਾ, ਜਲਦੀ ਆ ਜਾਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਵਨ, ਇਹਦੇ ਟੈਚੀ 'ਚ ਵੀ ਕੁਛ ਹੈਗਾ ਕਿ ਖਾਲੀ ਲੈ ਆਈ ਉੱਥੋਂ?
ਆ ਜਿਹੜੇ ਤੁਸੀਂ ਕਾਰਜ ਸੌਂਪਤੇ ਆਉਣ ਸਾਰ ਤੇ ਹਜੇ ਵੀ ਟੈਂਚੀ 'ਚ ਕੁਛ ਭਾਲਦੇ ਹੋ।
ਤੇਰੀ ਸਹੀ ਆ।
ਤੇ ਸਹੀ ਕੀਤੀ ਹੈ, ਮੈਂ ਝੂਠ ਕਦੋਂ ਬੋਲਦੀ ਆ? ਹਾਏ ਹਾਏ,
ਲਓ ਵੀ ਦੋਸਤੋ, ਪਵਨ ਆਪਦਾ ਕਾਰਜਕਾਲ ਸੰਭਾਲਣ ਲੱਗੀ ਹੈ।
ਹੋ ਹੋ ਹੋ, ਹੂੰ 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 ਹੂੰ।
ਚਾਰ ਪੰਜ ਦਿਨਾਂ ਬਾਅਦ ਆਈ ਸੀ ਤੇ ਇਹਦਾ welcome ਕੀਤਾ ਅਸੀਂ।
ਚੰਗੀ ਧੂਸ ਕੱਢਣ ਲੱਗੇ ਆ ਪਏ ਸਹੁਰੇ ਆ ਕੇ। ਹੋ ਹੋ ਹੋ, ਜਿਹੜੇ ਪੇਕਿਆਂ ਦੇ ਚਾਰ ਦਿਨ ਆਰਾਮ ਕੱਟ ਕੇ ਆਈਆਂ ਨਾ, ਆ ਹੁਣ ਇੱਥੇ ਪਚਿੰਗਰ ਕੱਢਣਗੇ। ਹਾਏ,
ਲਓ ਵੀ, ਸਭ ਤੋਂ ਪਹਿਲਾਂ ਕਾਰਜਕਾਲ ਪਵਨ ਦਾ ਮਿਲ ਚੁੱਕਿਆ ਪਵਨ ਨੂੰ ਭਾਂਡੇ ਧੋਣ ਦਾ।
ਵੂ, ਆ ਵੀ ਢੇਰ ਲੱਗਿਆ ਪਿਆ ਹੈ।
ਭਾਂਡੇ ਧੋਣ ਦਾ ਕਾਰਜਕਾਲ ਦਾ ਪਵਨ ਜੀ ਸਾਂਭਣਗੇ।
ਹਾਏ, ਲੱਗ ਜੋ ਬਈ, ਕਰਨਾ ਹੀ ਪੈਣਾ। ਉਹ ਬੱਸ ਕਰ, ਫੁੱਲ ਸਿੱਟਣ ਤੇ ਹੋਇਆ ਪਿਆ।
ਤੇ ਜੈ
ਲੱਗ ਗਈ ਹੁਣ ਮੈਂ ਕੰਮ ਕਰਨ।
ਜੈਸਿਕ ਫੁੱਲਾਂ ਦੀ ਵਰਖਾ ਕਰ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਵਨ ਦੋਸਤੋ ਚਾਰ ਪੰਜ ਦਿਨ ਛੁੱਟੀ ਕੱਟ ਕੇ ਤੇ ਆਪਦੇ ਕੰਮਕਾਰ ਤੇ ਪਹੁੰਚ ਚੁੱਕੀ ਆ।
ਹਾਂਜੀ
ਤੇ ਸਾਡਾ ਛੋਟਾ ਜਿਹਾ ਕਮੇਡੀ ਸੀ ਤੇ ਛੋਟਾ ਜਿਹਾ ਮੀਨਿੰਗ ਮੀਨਿੰਗ ਵੀ ਸੀਗਾ, ਜੇ ਤੁਸੀਂ ਸਮਝੋ ਤਾਂ।
ਹਾਂਜੀ, ਤੇ ਸਾਰੀਆਂ ਭੈਣਾਂ ਹੀ ਜਿਹੜੀਆਂ ਆਉਂਦੀਆਂ ਹਨਾ, ਚਾਰ ਦਿਨ ਪੇਕੇ ਲਾ ਆਉਂਦੀਆਂ, ਵਧੀਆ ਚਲੋ ਸੁੱਖ ਦਾ ਸਾਹ ਲੈ ਆਉਂਦੀਆਂ, ਚਲੋ ਪੇਕਿਆਂ ਨੂੰ ਵੀ ਹੁੰਦਾ ਵੀ ਰੈਸਟ ਕਰ ਲੈਣਗੀਆਂ।
ਤੇ ਹਾਂ
ਤੇ ਸਹੁਰੇ ਸਾਰੀਆਂ ਹੀ ਕੰਮ ਕਰਦੀਆਂ, ਪਰ ਕਦਰ ਕੋਈ ਕਰਦਾ ਵੀ ਆ, ਕੋਈ ਨਹੀਂ ਵੀ ਕਰਦਾ।
ਤੇ ਹਾਂ, ਕੋਈ ਕੋਈ ਟਰੰਕ ਟੇਚੀ ਭਾਲਦਾ ਹੁੰਦਾ ਵੀ ਕੋਈ ਭਰ ਕੇ ਆਉਣਗੇ ਸਮਾਨ ਦੇ, ਤੇ ਕੋਈ ਕੁਛ ਭਾਲਦਾ ਹੁੰਦਾ, ਪਰ ਇਹਨਾਂ ਦਾ ਜਿਹੜਾ ਕੰਮ ਆ ਉਹ ਵੀ ਦੋਸਤੋ ਬਹੁਤ ਵੱਡੀ ਜੌਬ ਹੈ ਇੱਕ ਹਿਸਾਬ ਦੀ, ਜਿਹੜਾ ਰਸੋਈ 'ਚ ਕੰਮ ਕਰਨਾ, ਬਾਹਰ ਘਰ ਦੇ ਵਿੱਚ ਝਾੜੂ ਪੋਚਾ ਕਰਨਾ, ਬਹੁਤ ਵੱਡੀ ਜੌਬ ਆ।
ਤੇ ਇਸ ਕਰਕੇ ਹਾਂਜੀ ਵੀ ਹਾਂਜੀ,
ਤੇ ਜੈਸੇ ਕਿ ਪਹਿਲੀ ਵਾਰ ਐਤਕੀ ਦੋਸਤੋ ਮੇਰੇ ਕੋਲੇ ਰਿਹਾ ਸੀਗਾ ਤੇ ਪਵਨ ਇਕੱਲੀ ਜਾ ਕੇ ਆਈ ਸੀ, ਕਹਿੰਦੀ ਸੀ ਮੈਂ ਥੱਕ ਚੁੱਕੀ ਹਾਂ ਵੀ ਮੈਂ ਇਕੱਲੀ ਰੈਸਟ ਕਰਕੇ ਆਉਣਾ।
ਸਹੀ ਗੱਲ ਆ। ਹਾਂਜੀ
ਤੇ ਇਹ ਸਾਡਾ ਬਲੌਗ ਤੁਹਾਨੂੰ ਮੈਨੂੰ ਉਮੀਦ ਹੈ ਵੀ ਪੂਰਾ ਵਧੀਆ ਲੱਗਿਆ ਹੋਊਗਾ।
ਹਾਂਜੀ,
ਤੇ ਬਾਕੀ ਦੋਸਤੋ ਅੱਜ ਤੋਂ ਆਪਣੇ
ਵੀ ਮੈਸੇਜ ਵੀ ਤੁਹਾਨੂੰ ਸਮਝ ਲੱਗ ਹੀ ਗਿਆ ਹੋਊਗਾ ਵੀ ਕਈ ਸਾਰਿਆਂ ਦੀ ਗੱਲ ਨਹੀਂ ਕਰਦੇ, ਵੀ ਬਹੁਤੇ ਸਹੁਰੇ ਚੰਗੇ ਵੀ ਹੁੰਦੇ ਆ, ਤੇ ਕਈਆਂ ਦੇ ਇਹ ਵੀ ਹੁੰਦਾ ਵੀ ਕਈਆਂ ਨੂੰ ਵੀ ਇਹ ਝਾਕ ਰਹਿੰਦੀ ਹੁੰਦੀ ਆ ਵੀ ਹਾਂ ਪਤਾ ਨਹੀਂ ਪੇਕਿਆਂ ਤੋਂ ਕੀ ਲੈ ਕੇ ਆਊਗੀ। ਹਾਂਜੀ, ਬਾਕੀ ਸਾਰੇ ਸਹੁਰੇ ਇੱਕੋ ਜਿਹੇ ਵੀ ਨਹੀਂ ਹੁੰਦੇਗੇ, ਤੇ ਕਈ ਸਹੁਰੇ ਬਹੁਤ ਚੰਗੇ ਵੀ ਹੁੰਦੇ ਆ। ਤੇ ਮੇਰੀ ਮੰਮੀ ਨੇ ਅੱਜ ਤੱਕ, ਮੇਰੀ ਸੱਸ ਨੇ ਮਤਲਬ ਕਿ ਕਦੇ ਇਹ ਨਹੀਂ ਪੁੱਛਿਆ ਵੀ ਤੂੰ ਕੀ ਲੈ ਕੇ ਆਈ ਐ, ਕੀ ਨਹੀਂ ਲੈ ਕੇ ਆਈ। ਬੇਸ਼ੱਕ ਮੈਂ ਰੁਪਈਏ ਦੀ ਚੀਜ਼ ਨਾ ਲੈ ਕੇ ਆਵਾਂ, ਪਰ ਮੰਮੀ ਸਾਡੇ ਨੇ ਜਾਂ ਸੰਧੂ ਸਾਹਿਬ ਨੇ ਅੱਜ ਅੱਜ ਤੱਕ ਕੁਛ ਨਹੀਂ ਮੈਨੂੰ ਕਿਹਾ ਗਾ ਵੀ ਆਹ ਲੈ ਕੇ ਆ ਜਾਂ ਆਹ ਨਹੀਂ ਲੈ ਕੇ ਆਈ। ਇਹ ਹੁੰਦਾ ਵੀ ਬਹੁਤ ਝਾਕ ਹੁੰਦੀ ਹੈ ਸਹੁਰਿਆਂ ਨੂੰ ਵੀ ਕੁੜੀ ਪੇਕਿਆਂ ਤੋਂ ਜਾਣੀ ਕਿ ਛੁੱਟੀਆਂ ਕੱਟਣ ਗਈ ਹੈ ਤੇ ਵੱਡੇ ਵੱਡੇ ਬੈਗ ਵੀ ਭਰ ਕੇ ਜ਼ਰੂਰ ਲੈ ਕੇ ਆਵੇ। ਸੋ ਇਦਾਂ ਨਾ ਕਰਿਆ ਕਰੋ।
ਤੇ ਆ ਤੇ ਦੋਸਤੋ ਜੈਸ਼ਵਿਕ ਨੇ ਮੰਮਾ ਤੋਂ ਬਿਨਾਂ ਪਹਿਲੀ ਵਾਰੀ ਰਿਹਾ ਸੀਗਾ।
ਤੇ ਹਾਂਜੀ,
ਤੇ ਬਾਕੀ ਚਲੋ ਠੀਕ ਆ।
ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਆਪਣੇ ਤੁਸੀਂ ਸੁਝਾਅ ਜ਼ਰੂਰ ਦਿਓ ਵੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਕਿ ਨਹੀਂ ਲੱਗੀ।